ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਨਵੇਂ ਆਏ ਸੌਫਟਵੇਅਰ AI ਦੀ। AI software ਜਿਹੜਾ ਕਿ ਬੜਾ ਘਾਤਕ ਸਾਬਤ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਸੌਫਟਵੇਅਰ ਦੇ ਜ਼ਰੀਏ ਸਿੱਖਾਂ ਦੇ ਚਿਹਰਿਆਂ ਦੀ ਜਿਹੜੀ ਹੈ ਕਿਰਦਾਰ ਕੁਸ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਨਵਾਂ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਫੋਟੋ ਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਕੀਤੀ ਗਈ ਹੈ। ਜਿਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਉਹ ਦਾ ਦ੍ਰਿਸ਼ ਨੂੰ ਇਸ ਤਰ੍ਹਾਂ ਦਰਸਾਇਆ ਗਿਆ ਜੋ ਕਿ ਦੇਖਣ ਦੇ ਲਾਇਕ ਨਹੀਂ ਸੀ। ਤਾਂ ਆਖਰਕਾਰ ਕੀ ਇਹ ਸੌਫਟਵੇਅਰ ਕਿੱਥੋਂ ਚੱਲ ਰਿਹਾ ਹੈ? ਕੀ ਇਹਨਾਂ ਦੇ ਸੌਫਟਵੇਅਰ ਦੇ ਮਾਲਕਾਂ ਨੂੰ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਵੇਗੀ, ਜੋ ਇਸ ਤਰ੍ਹਾਂ ਜਿਹੜੀਆਂ ਤਸਵੀਰਾਂ ਜੋ ਮੋੜ ਤੋੜ ਕੇ ਜਿਹੜੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ? ਕਿ ਆਖਰਕਾਰ ਜਿਹੜਾ ਨਵਾਂ ਮਾਮਲਾ ਸਾਹਮਣੇ ਆਇਆ ਤਾਂ ਇਸ ਪਿੱਛੇ ਕੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਵੱਡੇ ਵੱਡੇ ਲੀਡਰ ਸਾਹਿਬਾਨ ਨੇ ਕੀ ਕੁਝ ਕਹਿ ਰਹੇ ਨੇ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਾਂਗੇ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ। ਰੁਪਾਣਾ ਜੀ, ਇਹ ਮੈਨੂੰ ਲੱਗਦਾ ਕਿ ਨਵਾਂ ਨਵਾਂ ਸੌਫਟਵੇਅਰ ਜਿਹੜਾ ਆਇਆ AI, ਬੇਸ਼ੱਕ ਬੜਾ ਘਾਤਕ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਜਿਹੜੀਆਂ ਜਿਹੜੀਆਂ ਨੇ ਆਪਾਂ ਕਹਿ ਸਕਦੇ ਹਾਂ ਵਿਊ ਆ ਰਹੇ ਨੇ ਜਾਂ ਫਿਰ ਲੋਕ ਦੱਸ ਰਹੇ ਨੇ ਜਾਂ ਫਿਰ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਤਸਵੀਰ ਦੇ ਨਾਲ ਜਿਹੜੀ ਹੈ ਛੇੜਛਾੜ ਕੀਤੀ ਗਈ ਹੈ, ਉਸ ਤਰ੍ਹਾਂ ਕਿਸ ਤਰ੍ਹਾਂ ਦਾ ਦਰਸਾਇਆ ਗਿਆ, ਉਹਨਾਂ ਦੀ ਜਿਹੜੀ ਹੈ ਕਿਰਦਾਰ ਕੁਸ਼ੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਹੈ। ਤਾਂ ਬੀਤੇ ਦਿਨ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਦੇ ਨਾਲ ਵੀ ਇਦਾਂ ਦਾ ਕੁਝ ਹੋਇਆ। ਕਿ ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਅਜਿਹਾ ਸੌਫਟਵੇਅਰ ਹੈ ਕਿ ਇਹਦੀ ਮਨਸ਼ਾ ਕੀ ਹੈ, ਇਹਦੇ ਪਿੱਛੇ ਜਿਹੜਾ ਸੌਫਟਵੇਅਰ ਚਲਾ ਰਿਹਾ ਉਹਦਾ ਮਕਸਦ ਕੀ ਹੈ, ਕਿਉਂ ਸਿੱਖ ਚਿਹਰਿਆਂ ਨੂੰ ਜਾਂ ਫਿਰ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਦੇਖੋ ਅਮਰਜੀਤ, ਇੱਕ ਮੈਟਾ ਦਾ AI version ਹੈ, ਉਹਦੇ ਵੱਲੋਂ ਅੱਜ ਜਿਹੜਾ ਨਵਾਂ ਮਾਮਲਾ ਤੇ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਇੱਕ ਤਸਵੀਰ ਉਹਨਾਂ ਨੇ ਜਾਰੀ ਕੀਤੀ ਹੈ ਬਿਨਾਂ ਪੱਗ ਤੋਂ। ਮੈਨੂੰ ਲੱਗਦਾ ਵੀ ਅੱਜ ਤੱਕ ਡਾਕਟਰ ਮਨਮੋਹਨ ਸਿੰਘ ਦੀ ਕੋਈ ਵੀ ਤਸਵੀਰ ਬਿਨਾਂ ਪੱਗ ਤੋਂ ਨਹੀਂ ਸੀ। ਤੁਸੀਂ ਗੂਗਲ ਤੇ ਹੁਣ ਵੀ ਡਾਕਟਰ ਮਨਮੋਹਨ ਸਿੰਘ ਲਿਖ ਲਓ, ਤੁਸੀਂ ਐਕਸ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਲਿਖੋ ਹੀ ਨਾ, ਸਿਰਫ ਡਾਕਟਰ ਮਨਮੋਹਨ ਸਿੰਘ ਭਰੋ, ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰ ਡਾਕਟਰ ਮਨਮੋਹਨ ਸਿੰਘ ਦੀ ਮਿਲੇਗੀ ਔਰ ਉਹ ਵੀ ਪੱਗ ਦੇ ਸਰੂਪ 'ਚ ਮਿਲੇਗੀ।
ਬਿਲਕੁਲ ਠੀਕ ਹੈ।
ਜਦੋਂ ਹੁਣ ਤੁਸੀਂ AI ਤੇ ਲੱਭੋਗੇ ਤੇ ਤੁਹਾਨੂੰ ਬਿਨਾਂ ਪੱਗ ਤੋਂ ਤਸਵੀਰ ਮਿਲੇਗੀ। ਠੀਕ ਹੈ, ਉਹ ਤਸਵੀਰ ਮੈਂ ਮੇਰੇ ਸਹਿਯੋਗੀ ਨੂੰ ਕਹਾਂਗਾ ਕਿ ਨਾਲ ਨਾਲ ਥੋੜਾ ਜਿਹਾ ਇੱਕ ਅੱਧੇ ਮਿੰਟ ਲਈ ਉਹ ਤਸਵੀਰ ਜ਼ਰੂਰ ਦਿਖਾਉਣ ਜਿਹੜੀ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਜਾਰੀ ਕੀਤੀ ਹੈ, ਤੇ ਉਸ ਸਕਰੀਨ ਤੇ ਆਪਾਂ ਉਹ ਜਿਹੜੀ ਦੇਖ ਵੀ ਰਹੇ ਹਾਂ ਤਸਵੀਰ ਬਿਨਾਂ ਪੱਗ ਤੋਂ। ਇਸ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ, ਉਹਦੀ ਤਸਵੀਰ ਨਾਲ ਇੱਕ ਅਜਿਹੇ ਜਿਹੀ ਵੀਡੀਓ ਕਲਿੱਪ ਨਾਲ ਛੇੜਛਾੜ ਕੀਤੀ ਗਈ, ਤੇ ਉਹ ਵੀ ਆਪਾਂ ਇੱਕ ਵਾਰ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਉਹ ਜਿਹੜੀ ਵੀਡੀਓ ਦਾ ਕਲਿੱਪ ਹੈ ਤੇ ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦਿਖਾਉਣ ਜਿਹੜਾ ਸਕਰੀਨ ਤੇ, ਕਿ ਕਿਵੇਂ AI ਦੇ ਨਾਲ ਜਿਹੜਾ ਛੇੜਛਾੜ ਕਰਕੇ ਹਰਮੰਦਰ ਸਾਹਿਬ ਦਾ ਜਿਹੜਾ ਵੀਡੀਓ ਦੇ ਵਿੱਚ ਕਿਵੇਂ ਹਰਮੰਦਰ ਸਾਹਿਬ ਹੜ੍ਹ ਦੇ ਵਿੱਚ ਰੁੜ ਰਿਹਾ, ਆਪਾਂ ਸਾਰਾ ਪਿੱਛੇ ਦੇਖ ਰਹੇ ਹਾਂ ਕਿ ਕਿਵੇਂ, ਤੇ ਉਹ ਜਿਹੜੀਆਂ ਇੰਨੀਆਂ ਵੱਡੀਆਂ, ਔਰ ਇਸ ਤੋਂ ਪਹਿਲਾਂ ਇੱਕ ਹੋਰ ਵੀ ਹੈ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨਾਲ ਵੀ ਛੇੜਛਾੜ ਕੀਤੀ ਗਈ ਸੀ। ਹੁਣ ਸਵਾਲ ਇਹ ਹੈ ਕਿ AI ਨੂੰ ਕੱਲੇ ਸਿੱਖਾਂ ਦੀ ਕਿਰਦਾਰ ਕੁਸ਼ੀ ਲਈ ਕਿਉਂ ਵਰਤਿਆ ਜਾ ਰਿਹਾ?
ਹਾਂ, ਇਹੀ ਬਿਲਕੁਲ ਠੀਕ ਹੈ।
ਠੀਕ ਹੈ, ਔਰ ਕੁਝ ਲੋਕ ਇਸ ਤੋਂ ਫਾਇਦਾ ਵੀ ਲੈ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ ਕਿ AI ਗੱਲ ਹੈ, ਫਾਇਦਾ ਕੌਣ ਲੈ ਰਿਹਾ? ਕੁਝ ਅਜਿਹੇ ਲੋਕ ਜਿਨ੍ਹਾਂ ਨੇ ਆਪਣੇ ਕੀਤੇ ਘਟੀਆ ਕੰਮਾਂ ਨੂੰ ਜਾਂ ਆਪਣੀਆਂ ਘਟੀਆ ਬਿਆਨਬਾਜ਼ੀਆਂ ਨੂੰ ਜਦੋਂ ਛੁਪਾਉਣਾ ਹੁੰਦਾ ਤਾਂ ਫਿਰ ਉਹ ਕਹਿ ਦਿੰਦਾ ਵੀ ਇਹ ਤਾਂ AI ਨਾਲ ਬਣੀ ਹੋਈ ਆ, ਹੁੰਦੀ ਉਹਦੀ ਹੈ। ਤਾਂ ਉਹ ਜਦੋਂ ਤੁਸੀਂ AI ਕਹਿ ਦੋਗੇ ਬਿਆਨ 'ਚ ਵੀ ਹਾਂ AI ਨਾਲ ਬਣੀ ਆ, ਤਾਂ ਫਿਰ ਉਹ ਹੌਲੀ ਹੌਲੀ ਮਾਮਲਾ ਅਦਾਲਤ ਜਾਏਗਾ, ਉਸ ਤੋਂ ਬਾਅਦ ਫਿਰ ਉਹਦੀ ਚੈਕਿੰਗ ਹੋਏਗੀ, ਫਿਰ ਉਹ ਲੈਬੋਰਟਰੀ ਜਾਏਗਾ, ਹੋਏਗਾ, ਕਿੰਨਾ ਟਾਈਮ ਨਿਕਲੇਗਾ, ਠੀਕ ਹੈ। ਉਹ ਜਦੋਂ ਮਾਮਲਾ ਲੈਂਥੀ ਹੋ ਜਾਂਦਾ ਫਿਰ ਇੰਨੇ ਨੂੰ ਹੌਲੀ ਹੌਲੀ ਢਿੱਲਾ ਪੈ ਜਾਂਦਾ। ਤਾਂ ਕੁਝ ਲੋਕ ਇਹਨੂੰ ਉਸ ਤਰੀਕੇ ਨਾਲ ਵੀ ਵਰਤਦੇ ਆ। ਪਰ ਹੁਣ ਜਦੋਂ ਅੱਜ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨਾਲ ਛੇੜਛਾੜ ਕੀਤੀ ਗਈ ਤਾਂ ਸਮੁੱਚੇ ਸਿੱਖ ਜਗਤ ਨੇ ਇਸ ਦੀ ਨਿੰਦਾ ਕੀਤੀ ਹੈ, ਨਿੰਦਾ ਕਰਨ ਯੋਗ ਹੈ। ਔਰ ਇਸ ਤੋਂ ਪਹਿਲਾਂ ਵੀ ਜਿਵੇਂ ਪਹਿਲਾਂ ਕਿਹਾ ਕਿ ਕਈ ਸਿੱਖ ਗੁਰੂਆਂ ਦੇ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਕਰਨ ਦੇ ਲਈ ਜਿਹੜਾ ਇਹ AI version ਵਰਤਿਆ ਜਾ ਰਿਹਾ, ਬਹੁਤ ਨਿੰਦਣਯੋਗ ਆ ਤੇ ਘਟੀਆ ਹੈ। ਹੁਣ ਇਹਦੇ 'ਚ ਜਿਹੜੇ ਜਦੋਂ ਇਹ ਸਵਾਲ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ IT ਮਾਹਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਬੁਲਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਇਹਦਾ ਹੱਲ ਕੀ ਆ।
ਬਿਲਕੁਲ।
ਸੋ ਇੱਕ ਵਾਰ ਡਾਕਟਰ ਮਨਮੋਹਨ ਸਿੰਘ ਵਾਲੇ ਮਾਮਲੇ ਜਾਂ ਹੋਰ ਮਾਮਲਿਆਂ ਦੇ ਵਿੱਚ ਜਿਹੜੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਕੀ ਕਹਿੰਦੇ ਨੇ, ਆਪਾਂ ਇੱਕ ਵਾਰ ਉਸ ਤੇ ਜ਼ਰੂਰ ਨਜ਼ਰ ਮਾਰਦੇ ਹਾਂ।
ਦੇਖੋ, ਅਸੀਂ ਪਿਛਲੇ ਦਿਨੀ ਵੀ ਨਾ ਇਹਦੀ ਚਿੰਤਾ ਜਤਾਈ ਸੀ ਵੀ ਜਿਹੜੀ ਇਹ ਨਵੀਂ ਤਕਨੀਕ ਆ AI ਵਾਲੀ, ਇਹ ਖਤਰਨਾਕ ਆ। ਇਹਦੇ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ AI ਦੇ ਜਿਹੜੇ ਮਾਹਰ ਆ ਉਹਨਾਂ ਨੂੰ ਇੱਥੇ ਸੱਦਾਂਗੇ ਔਰ ਉਹਨਾਂ ਦੀ ਸਲਾਹ ਦੇ ਨਾਲ ਇਹਦੀ ਕੋਈ ਪੱਕੀ ਰੋਕਥਾਮ ਹੋਵੇ ਜਾਂ ਕੋਈ ਇਹੋ ਜਿਹਾ ਉਪਰਾਲਾ ਹੋਵੇ ਵੀ ਜਿਹੜਾ ਵੀ ਕਰਦਾ ਵਾ ਉਹ ਬਾਅਦ ਦੁਬਾਰਾ ਨਾ ਕਰੇ, ਉਹਨੂੰ ਕੋਈ ਸਜ਼ਾ ਦੀ ਇਹੋ ਜਿਹੀ ਹੋ ਜੇ। ਆਪਾਂ ਉਹਦੇ ਲਈ ਆਉਣ ਵਾਲੇ ਸਮੇਂ 'ਤੇ ਇੱਕ ਇਕੱਤਰਤਾ ਕਰਾਂਗੇ ਔਰ ਇਹਨੂੰ ਰੋਕਿਆ ਜਾਣਾ ਚਾਹੀਦਾ। ਵੇਖਿਆ ਕਿਉਂਕਿ ਭਾਵੇਂ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾ ਵਾ, ਉਹਦੀ ਜਿਹੜੀ ਮੂਲ ਬਨਾਵਟ ਆ ਉਹਦੇ ਨਾਲ ਛੇੜਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ। ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ। ਜਿਹੜੇ ਵੀ ਖਾਸ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਜਿੱਥੋਂ ਹਮੇਸ਼ਾ ਹੀ ਹੋਕਾ ਨਿਕਲਦਾ ਵਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ, ਉਸ ਸਥਾਨ ਦੇ ਨਾਲ ਇਹੋ ਜਿਹੀ ਕੋਈ ਛੇੜਛਾੜ ਕਰਨੀ AI ਦੇ ਨਾਲ ਠੀਕ ਨਹੀਂ ਆ। ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ, ਉਹ ਲੈਣਾ ਚਾਹੀਦਾ। ਬਾਕੀ ਆਪਾਂ ਇਕੱਤਰਤਾ ਕਰਕੇ ਇਹਦਾ ਕੀ ਅੱਗੇ ਹੱਲ ਹੋ ਸਕਦਾ, ਆਪਾਂ ਕਰਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਕਿ ਖਾਸ ਤੌਰ ਤੇ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜੋ ਉਹ ਤਸਵੀਰ ਹੈ, ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ ਗਿਆ। AI ਦੀ ਗੱਲ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਮਾਹਿਰ ਬੁਲਾਏ ਜਾਣਗੇ, ਵਿਸ਼ੇਸ਼ ਬੁੱਧੀਜੀਵੀ ਵੀ ਉੱਥੇ ਬੁਲਾਏ ਜਾਣਗੇ, ਸਾਰੀ ਚਰਚਾ ਹੋਵੇਗੀ, ਤਾਂ ਉਸ ਤੋਂ ਬਾਅਦ ਇਸ ਮਸਲੇ ਦਾ ਜਿਹੜਾ ਕੋਈ ਹੱਲ ਆ ਉਹ ਜ਼ਰੂਰ ਲੱਭਿਆ ਜਾਵੇਗਾ। ਤਾਂ ਆਖਰਕਾਰ ਇਹ ਇਸ ਤਸਵੀਰ ਨੂੰ ਬਣਾਉਣ ਦੇ ਲਈ ਮਨਸ਼ਾ ਕੀ ਹੈ? ਕੀ ਇਹ ਜਿਹੜਾ ਸੌਫਟਵੇਅਰ ਹੈ, ਕੌਣ ਅਜਿਹਾ ਸ਼ਖਸ ਹੈ ਜਾਂ ਕਿਹੜੀ ਜਿਹੜੀ ਹੈ ਧਿਰ ਹੈ ਕਿ ਜਿਹੜਾ ਪਿੱਛੇ ਕੰਮ ਕਰ ਰਹੀ ਹੈ? ਤੇ ਜਿਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਇਸ ਬਾਰੇ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ। ਅਸੀਂ ਅੱਜ ਖਾਸ ਤੌਰ ਤੇ ਸੌਫਟਵੇਅਰ AI ਦੀ ਦਾ ਜ਼ਿਕਰ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਸੌਫਟਵੇਅਰ ਹੈ, ਕੁਝ ਲੋਕ ਇਸ ਦਾ ਫਾਇਦਾ ਵੀ ਚੱਕ ਰਹੇ ਨੇ ਤੇ ਕੁਝ ਤਸਵੀਰਾਂ ਇੱਦਾਂ ਦੀਆਂ ਆ ਰਹੀਆਂ ਨੇ ਜੋ ਕਿ ਦੇਖਣ ਦੇ ਲਾਇਕ ਨਹੀਂ ਹੈ, ਕਿਉਂਕਿ ਉਹਨਾਂ ਫੇਮਸ ਚਿਹਰਿਆਂ ਦੀ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਚੰਗੇ ਕਾਰਜ ਕੀਤੇ, ਚੰਗਾ ਨਾਮ ਕਮਾਇਆ, ਤਾਂ ਉਹਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਇਸ ਕਦਰ ਜਿਹੜੀ ਹੈ ਸੌਫਟਵੇਅਰ ਦੇ ਜ਼ਰੀਏ ਕੀਤੀ ਜਾ ਰਹੀ ਹੈ। ਨਿੰਦਾ ਵੀ ਕੀਤੀ ਗਈ। ਰੁਪਾਣਾ ਜੀ, ਜੇਕਰ ਆਪਾਂ ਥੋੜਾ ਜ਼ਿਕਰ ਕਰੀਏ, ਜਿਵੇਂ ਤੁਸੀਂ ਗੱਲ ਕੀਤੀ ਆ ਜਾਂ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਹੈ ਕਿ ਮਾਹਿਰਾਂ ਨੂੰ ਬੁਲਾਇਆ ਜਾਵੇਗਾ, IT ਵਿਭਾਗ ਨੂੰ ਬੁਲਾਇਆ ਜਾਵੇਗਾ, ਤੁਹਾਨੂੰ ਸਮਝਦਾ ਹੈ?
ਉਹਦੇ
ਕਿਉਂਕਿ ਮੇਰਾ ਵੀ ਇਹ ਸਵਾਲ ਹੈ, ਕਿਉਂਕਿ ਨਾ ਪਹਿਲਾਂ ਵੀ ਜਦੋਂ ਆਪਾਂ ਦੇਖਦੇ ਹਾਂ ਕੋਈ ਵੀ ਕਿਸੇ ਵੀ ਜਾਂ ਕੋਈ ਆਪਾਂ ਅਖਬਾਰਾਂ ਦੀ ਗੱਲ ਕਰ ਲਈਏ ਜਾਂ ਫਿਰ ਕੋਈ ਪੈਕਟਾਂ ਦੀ ਗੱਲ ਕਰ ਲਈਏ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲੱਗਦੀ ਹੈ, ਸਿਰਫ ਬਿਆਨਬਾਜ਼ੀ ਤੱਕ ਹੀ ਸੀਮਤ ਰਹਿ ਜਾਂਦੇ ਨੇ। ਮੈਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ।
ਦੇਖੋ, ਕੋਈ ਵੀ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਪਹਿਲਾਂ ਵੀ ਤਸਵੀਰਾਂ ਨਾਲ ਛੇੜਛਾੜ ਹੋਈ, ਕਈ ਵਾਰ ਆਪਾਂ ਦੇਖਿਆ ਕਿ ਕਈ ਇਹੋ ਜਿਹੇ ਨਸ਼ੇ ਵਾਲੀਆਂ ਜਿਹੜੀਆਂ ਚੀਜ਼ਾਂ ਉਹਦੇ ਉੱਪਰ ਤਸਵੀਰਾਂ ਆਈਆਂ, ਤਾਂ ਉਹ ਸਾਰਾ ਮਾਮਲਾ ਵੀ ਤੁਸੀਂ ਕਿਹਾ ਕਿ ਇੱਕ ਬਿਆਨਬਾਜ਼ੀ ਤੱਕ ਸੀਮਿਤ ਰਹਿ ਜਾਂਦਾ ਕਿ ਆਪਾਂ ਨੇ ਬਿਆਨ ਦਿੱਤਾ ਵੀ ਐਵੇਂ ਕਰ, ਉਸ ਤੋਂ ਬਾਅਦ ਸਾਰੇ ਭੁੱਲ ਜਾਂਦੇ ਆ।
ਬਿਲਕੁਲ।
ਜੇਕਰ ਆਪਾਂ ਇਹਨੂੰ ਅਸਲੀਅਤ ਦੇ ਵਿੱਚ ਲਾਗੂ ਕਰੀਏ ਤਾਂ ਮੈਨੂੰ ਲੱਗਦਾ ਕਿ ਬਿਆਨਬਾਜ਼ੀ ਛੱਡ ਕੇ ਆਪਾਂ ਨੂੰ ਅਸਲੀਅਤ ਵੱਲ ਆਉਣਾ ਚਾਹੀਦਾ ਹੈ ਕਿ ਆਪਣਾ ਇਹਦਾ ਹੱਲ ਕੀ ਹੈ। ਜਿੰਨੀ ਦੇਰ ਆਪਾਂ ਇਹਦੇ ਹੱਲ ਵੱਲ ਨਹੀਂ ਨਿਕਲਾਂਗੇ
ਇੱਕ ਰੁਪਾਣਾ ਜੀ ਹੋਰ, ਜਿਸ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ ਕਿਹਾ ਕਿ ਬੁੱਧੀਜੀਵੀਆਂ ਨੂੰ ਬੁਲਾਇਆ ਜਾਵੇਗਾ, ਆਪਾਂ ਥੋੜੀ ਬੁੱਧੀਜੀਵੀਆਂ ਦੀ ਰਾਏ ਲੈ ਲਈਏ, ਕਹਿੰਦੇ ਕੀ ਨੇ ਬੁੱਧੀਜੀਵੀ?
ਬਿਲਕੁਲ, ਸਾਡੇ ਨਾਲ ਸਰਬਜੀਤ ਸਿੰਘ ਸੋਹਲ ਜਿਹੜੇ ਸਿੱਖ ਸਕਾਲਰ ਨੇ, ਉਹ ਵੀ ਜੁੜ ਚੁੱਕੇ ਨੇ। ਸੋਹਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੁਰਬਾਜ ਸਿੰਘ ਜੀ।
ਸੋਹਲ ਸਾਹਿਬ, ਸਭ ਤੋਂ ਪਹਿਲਾਂ ਕਿ ਮੈਂ ਤੁਹਾਡਾ ਰਿਐਕਸ਼ਨ ਚਾਹਾਂਗਾ ਕਿ ਅੱਜ AI Meta ਵੱਲੋਂ ਜਿਹੜੀ ਇੱਕ ਤਸਵੀਰ ਰਿਲੀਜ਼ ਕੀਤੀ ਹੈ ਡਾਕਟਰ ਮਨਮੋਹਨ ਸਿੰਘ ਦੀ, ਉਹ ਬਿਨਾਂ ਪੱਗ ਤੋਂ ਤਸਵੀਰ ਹੈ। ਔਰ ਤੁਸੀਂ ਵੀ ਮੈਨੂੰ ਲੱਗਦਾ ਦੇਖਿਆ ਹੋਣਾ ਕਿ ਅੱਜ ਤੱਕ ਕਦੇ ਵੀ ਕੋਈ ਤਸਵੀਰ ਆਪਾਂ ਡਾਕਟਰ ਮਨਮੋਹਨ ਸਿੰਘ ਦੀ ਬਿਨਾਂ ਪੱਗ ਤੋਂ ਨਹੀਂ ਦੇਖੀ, ਪਰ ਪਹਿਲੀ ਵਾਰ Meta ਵੱਲੋਂ AI ਨਾਲ ਜਿਹੜੀ ਇਹ ਛੇੜਛਾੜ ਕੀਤੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਗੁਰਮੁਖ ਸਿੰਘ ਜੀ, ਬਹੁਤ ਮੰਦਭਾਗੀ ਹੈ ਤੇ ਆਪਾਂ ਬਸ ਕਿ ਬੜਾ ਕਲੰਕਿਤ ਆ ਕਿ ਐਸੇ ਸੂਝਵਾਨ, ਐਸੇ ਜਿਹੜੇ ਸਕਾਲਰ ਨੇ, ਜਿਨ੍ਹਾਂ ਦਾ ਦੇਸ਼ ਤੇ ਮਾਣ ਹੈ, ਜਿਹੜਾ ਸਿਰ ਦੇਸ਼ ਮਾਣ ਕਰਦਾ, ਸਿੱਖਾਂ ਦੀ ਵੀ ਅਸੀਂ ਕਹਿੰਦੇ ਸ਼ਾਨ ਤੇ ਮਾਣ ਆ, ਇੰਨੇ ਇੰਨੇ ਨਾਈਸ, ਇੰਨੇ ਵਧੀਆ, ਜਿਸ ਉਹ ਇੰਨੇ 10 ਸਾਲ ਉਹ ਪ੍ਰਾਈਮ ਮਿਨਿਸਟਰ ਰਹੇ ਤੇ ਉਹਨਾਂ ਦੇ ਇੱਕ ਵੀ ਦੋਸ਼ ਨਹੀਂ ਲੱਗ ਸਕਦਾ।
ਜੀ ਜੀ
ਇੱਕ ਕਰਪਸ਼ਨ ਦਾ ਇੱਕ ਪਾਸੇ ਰਹੀ, ਕੋਈ ਦੋਸ਼ ਵੀ ਉਹਨਾਂ ਤੇ ਪਰਸਨਲੀ ਉਹਨਾਂ ਦੇ ਖਾਤੇ 'ਚ ਨਹੀਂ ਆ ਸਕਦਾ।
ਜੀ।
ਇਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਸੀਗਾ, ਇੰਨਾ ਸੁਚੱਜਾ ਸੀ, ਇੰਨਾ ਸਰਲ ਸੀ, ਇੰਨਾ ਸਾਦਗੀ ਭਰਿਆ ਸੀ ਤੇ ਇੰਨਾ ਹੀ ਹਾਈਐਸਟ ਉਹਨਾਂ ਦੀ ਰੈਂਕਿੰਗ ਸੀਗੀ ਇਹਦੀ ਸਟੱਡੀ ਦੇ ਵਿੱਚ।
ਜੀ।
ਜਿਹੜੀਆਂ ਯੂਨੀਵਰਸਿਟੀਆਂ ਗਏ, ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੇ ਸਿਲੇਬਸ ਦੀਆਂ ਉਹਨਾਂ ਦੀਆਂ ਬੁੱਕਸ ਜਿਹੜੀਆਂ ਉਹ ਪੜ੍ਹਾਈਆਂ ਜਾ ਰਹੀਆਂ ਨੇ। ਤੇ ਉਹਨਾਂ ਨੇ ਦੇਸ਼ ਦੇ ਜਦੋਂ 91 ਚ ਆ ਕੇ ਆਪਣੇ ਫਾਈਨਾਂਸ ਮਿਨਿਸਟਰ ਬਣਦੇ ਨੇ ਆਪਣੇ ਨਰਸਿਮਹਾ ਰਾਓ ਗਵਰਨਮੈਂਟ ਦੇ ਵਿੱਚ, ਉਦੋਂ ਤੁਸੀਂ GDP ਨੂੰ, ਜਿਹੜਾ ਸਾਡਾ ਇਕਨੋਮੀ ਜਿਹੜੀ ਕਿੱਥੋਂ ਤੱਕ ਚਲੀ ਗਈ ਸੀ, ਉਹਨੂੰ ਕਿਸ ਤਰ੍ਹਾਂ ਹਾਈਲਾਈਟ ਉਹਨਾਂ ਨੇ ਕੀਤਾ। ਉਹ ਉਹਨਾਂ ਦਾ ਬਹੁਤ ਵੱਡਾ ਰੁਤਬਾ ਸੀਗਾ ਤੇ ਉਹਨਾਂ ਬਾਰੇ ਇਹੋ ਜਿਹੀ ਗੱਲ ਕਰਨੀ ਬਿਨਾਂ ਪਗੜੀ ਤੋਂ, ਕਿਉਂਕਿ ਉਹ ਵੀ 15 ਅਗਸਤ ਦੇ ਨਜ਼ਦੀਕ ਆ ਗਏ, ਜਿੱਥੇ ਇਹ ਲੱਗਦਾ ਵੀ ਇਹ ਇੱਕ ਬੜਾ ਟਾਰਗੇਟ ਕਰ ਕਰਕੇ ਉਹਨਾਂ ਨੂੰ ਕਰਕੇ ਕੀਤਾ ਤਾਂ ਕਿ ਉਹਨਾਂ ਦੇ ਨਾਂ ਦੀ ਚਰਚਾ ਜਿਹੜੀ ਬਹੁਤ ਲੋਕਾਂ 'ਚ ਮਾਨ ਸਨਮਾਨ ਆ, ਉਹਨੂੰ ਘਟਾਉਣ ਦੀ ਗੱਲ ਕੀਤੀ ਗਈ ਹੈ।
ਜੀ ਜੀ ਸੋਹਲ ਸਾਹਿਬ, ਇੱਕ ਤੁਸੀਂ ਪਿੱਛੇ ਵੀ 2-4 ਦਿਨ ਪਹਿਲਾਂ, ਸੋਹਲ ਸਾਹਿਬ, ਇੱਕ ਪਿਛਲੇ ਹਫਤੇ ਜਾਂ ਕੁਝ ਕੁ ਦੇਰ ਪਹਿਲਾਂ ਤੁਸੀਂ ਇੱਕ ਛੋਟੀ ਇੱਕ ਵੀਡੀਓ ਕਲਿੱਪ ਵੀ ਦੇਖੀ ਹੋਣੀ, ਕੋਈ ਦਰਬਾਰ ਸਾਹਿਬ ਦੇ ਵੀ ਸੀ ਵੀ ਉਹ ਦਰਬਾਰ ਸਾਹਿਬ ਨੂੰ ਹੜ੍ਹ ਦੇ ਵਿੱਚ ਰੁੜ੍ਹਦੇ ਦਿਖਾਇਆ ਗਿਆ, ਦਰਬਾਰ ਸਾਹਿਬ ਦੀ ਬਿਲਡਿੰਗ ਨੂੰ ਢਹਿ ਢੇਰੀ ਹੁੰਦਾ ਦਿਖਾਇਆ ਗਿਆ।
ਇਹ ਬੜੀ ਬਹੁਤ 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 ਮੰਦ
ਉਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਬਿਲਡਿੰਗ ਜਿਹੜੇ ਨੇ ਉਹਨਾਂ ਦੀ ਤਸਵੀਰ ਨਾਲ ਛੇੜਛਾੜ ਕੀਤੀ ਗਈ ਹੈ। ਇਹ ਸਾਰਾ ਕੁਝ ਹੋ ਕਿਉਂ ਰਿਹਾ ਆਖਰ ਸਿੱਖਾਂ ਨਾਲ?
ਇਹ ਸਾਰਾ ਤੁਸੀਂ ਗੁਰਮੁਖ ਸਿੰਘ ਜੀ, ਜਿਹੜੀਆਂ ਈਮੇਲ ਵੀ ਹੋਣੀ ਸਾਰੀਆਂ ਜਿਹੜੀਆਂ ਹਰਿਮੰਦਰ ਸਾਹਿਬ ਦੇ ਨਾਂ ਤੇ ਆਈਆਂ ਨੇ, ਉਹ ਸਾਰੀ ਇੱਕ ਸਾਜ਼ਿਸ਼ ਹੀ ਆ ਕਿ ਜਿਹੜਾ ਤੁਸੀਂ ਦੇਖੋ ਕਿ ਸਰਵ ਧਰਮ, ਜਿਸ ਤਰ੍ਹਾਂ ਸਾਰੇ ਧਰਮਾਂ ਦੇ ਲੋਕ ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਬਹੁਤ ਵੱਡੀ ਜਿਹੜੀ ਆ ਸੰਗਤੀ ਰੂਪ ਚ ਉੱਥੇ ਲੋਕੀ ਸੰਗਤਾਂ ਜਾਂਦੀਆਂ ਨੇ।
ਜੀ।
ਇਹ ਜਿਹੜਾ ਨਾ ਦੂਸਰੇ ਜਿਹੜਾ ਇਹਨਾਂ ਕੋਲ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਉਹਨੂੰ ਪਹਿਲਾਂ ਤੇ ਉਹ ਦਹਿਸ਼ਤ ਪਾਈ ਜਾ ਰਹੀ ਹੈ ਕਿ ਉੱਥੇ ਤੁਸੀਂ ਜੀ ਕਿਸੇ ਵੇਲੇ ਵੀ ਬਲਾਸਟ ਹੋ ਸਕਦਾ, ਕਿਸੇ ਵੇਲੇ ਵੀ ਕੋਈ ਇਸ ਤਰ੍ਹਾਂ ਦੀ ਹਾਲਤ ਬਣ ਸਕਦੀ ਆ।
ਹੂੰ ਹੂੰ
ਫਿਰ ਉਹਨਾਂ ਨੂੰ ਇਹ ਦਿਖਾਉਣਾ ਵੀ ਇਹ ਜਿਹੜੀ ਆਹ ਕੁਝ ਹੋ ਰਿਹਾ। ਦਰਬਾਰ ਸਾਹਿਬ ਜਿਹੜਾ ਉਹ ਵੇਖੋ ਰੂਹਾਨੀਅਤ ਦਾ ਕੇਂਦਰ ਆ, ਅਕਾਲ ਤਖਤ ਸਾਹਿਬ ਸਿੱਖਾਂ ਦਾ ਕੇਂਦਰ ਆ। ਉਹ ਰੂਹਾਨੀਅਤ ਦਾ ਕੇਂਦਰ ਸਾਰ ਵਰਲਡ ਓਵਰ ਜਿਹੜੀ ਰੂਹਾਨੀਅਤ, ਇਨਸਾਨੀਅਤ ਉਹਦਾ ਦਰ ਆ।
ਜੀ।
ਉੱਥੇ ਕਿਸੇ ਤੇਰ ਮੇਰ ਨਾ ਕੋਈ ਧਰਮ ਦੀ ਜਾਤ ਦੀ ਗੱਲ ਨਹੀਂ, ਕੋਈ ਇਲਾਕੇ ਦੀ ਗੱਲ ਨਹੀਂ। ਤੇ ਉਸ ਜਿੱਥੇ ਹਰ ਕੋਈ ਜਿਹੜਾ ਜਾਂਦਾ, ਉਹ ਤੁਸੀਂ ਆਪਾਂ ਪੜ੍ਹੀਏ ਕਿ ਜਿਹੜੇ ਵੱਡੇ ਵੱਡੇ ਸਕਾਲਰ ਜਾਂਦੇ ਨੇ, ਟੈਗੋਰ ਵਰਗੇ ਗਏ, ਹੋਰ ਜਿਹੜੇ ਜਾਂਦੇ ਨੇ, ਮੁਸਲਿਮ ਵੀ ਜਾਂਦੇ ਨੇ, ਉਹ ਜਦੋਂ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ ਤਾਂ ਕਹਿੰਦੇ ਅਸੀਂ ਉਸ ਰੂਹਾਨੀਅਤ ਦੇ ਕੇਂਦਰ ਤੇ ਆ ਗਏ ਹਾਂ ਜਿੱਥੋਂ ਅਸੀਂ ਜਾਣ ਦਾ ਸਾਡਾ ਦਿਲ ਨਹੀਂ ਮੰਨਦਾ।
ਹੂੰ
ਹੂੰ ਹੂੰ
ਤੇ ਸਤੀ ਅਸੀਂ ਸਾਡਾ ਕਹਿੰਦਾ ਅਸੀਂ 24 ਘੰਟੇ ਇਸ ਕੇਂਦਰ ਦੇ ਨਾਲ ਸਾਡੀ ਜਿਹੜੀ ਆ ਉਹ ਲਿਵ ਲੱਗੀ ਰਹੇ।
ਸੋਹਲ ਸਾਹਿਬ, ਫਿਰ ਆਪਾਂ ਇਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਆ?
ਉਹ ਜਿਹੀ ਕੇਂਦਰ।
ਜਿਹੜੀ ਹੈ ਹੁਣ ਜਿਵੇਂ ਡਾਕਟਰ ਮਨਮੋਹਨ ਸਿੰਘ ਦੀ ਆਪਾਂ ਜੇ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਇਹਦੇ 'ਚ ਤੁਹਾਨੂੰ ਲੱਗਦਾ ਹੈ ਕਿ ਜ਼ਿੰਮੇਵਾਰੀ ਕਿਹਦੀ ਹੋ ਸਕਦੀ ਹੈ?
ਹਾਂਜੀ,
ਜ਼ਿੰਮੇਵਾਰ ਕੌਣ ਹੈ ਇਹਦੇ ਲਈ?
ਇਹਦੇ 'ਚ ਜ਼ਿੰਮੇਵਾਰੀ ਆਪਾਂ ਜਿਹੜੀਆਂ ਸਰਕਾਰਾਂ ਦੀਆਂ ਏਜੰਸੀਆਂ ਕੰਮ ਕਰਦੀਆਂ ਜੀ, ਇਹਨਾਂ ਦੀਆਂ ਏਜੰਸੀਆਂ ਕੰਮ ਕਰਦੀਆਂ, ਗਾਂਹ ਇਹਨਾਂ ਦੇ ਜਿਹੜੇ ਜੋ ਇਹਨਾਂ ਨੇ ਅੱਜ ਕੱਲ੍ਹ ਧਰਮ ਦੇ ਇੱਕ ਇੱਕ ਧਰਮ ਦੇ ਖਿਲਾਫ ਸ਼ੁਰੂਆਤ ਕੀਤੀ ਹੋਈ ਹੈ ਇਹਨਾਂ ਨੇ ਕਿ ਆਹ ਧਰਮ ਦੇ ਖਿਲਾਫ, ਦੂਸਰੇ ਧਰਮ ਦੇ ਖਿਲਾਫ, ਧਰਮ ਸਥਾਨਾਂ ਨੂੰ ਢਾਉਣ ਦੀ ਗੱਲ, ਇਹ ਬਹੁਤ ਮੰਦਭਾਗੀ ਹੈ ਜੀ। ਜਿਹੜੇ ਧਰਮ ਸਥਾਨ ਹੈ, ਕੋਈ ਕਿਸੇ ਧਰਮ ਦਾ ਵੀ ਹੋਵੇ, ਉਸ ਧਰਮ ਨੂੰ ਮੁਬਾਰਕ ਹੁੰਦਾ, ਪਰ ਉਹ ਧਰਮ ਸਥਾਨ ਤੇ ਕਿਤੇ ਵੀ ਜਿਹੜਾ ਜਾਂਦਾ ਬੰਦਾ, ਉਹਦੇ ਕੁਝ ਅੰਸ਼ ਆਮ ਲੋਕਾਂ ਨਾਲੋਂ ਫਰਕ ਹੁੰਦੇ ਨੇ। ਪਰ ਇਹਨਾਂ ਵੱਲੋਂ ਇਹੋ ਜਿਹੀ ਗੱਲ ਕਰਨੀ ਜਿਹੜੀ ਸਰਦਾਰ ਮਨਮੋਹਨ ਸਿੰਘ ਦੀ ਖਾਸ ਕਰਕੇ ਉਹਨਾਂ ਦੀ ਤਸਵੀਰ ਦੇ ਨਾਲ ਇਸ ਤਰ੍ਹਾਂ ਦੀ ਛੇੜਛਾੜ ਕਰਨੀ, ਇਹ ਸਰਕਾਰ ਨੂੰ ਤੇ ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਇਮੀਡੀਏਟ ਇੱਥੇ ਰਿਐਕਟ ਕਰਨਾ ਚਾਹੀਦਾ, ਕਾਲ ਦੇਣੀ ਚਾਹੀਦੀ ਹੈ। ਇਹ ਅਕਾਲ ਤਖਤ ਸਾਹਿਬ ਤੇ ਮਤਲਬ ਮਸਲਾ ਵੀ ਆਉਣਾ ਚਾਹੀਦਾ। ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੇ ਉਹਨਾਂ ਸਾਰਿਆਂ ਨੂੰ ਇਹਨਾਂ ਨੂੰ ਬੜੀ ਸੀਰੀਅਸਲੀ ਲੈਣਾ ਚਾਹੀਦਾ ਤੇ ਇਹ ਤੇ ਐਕਟ ਕਰਨਾ ਚਾਹੀਦਾ ਜ਼ਰੂਰ। ਇਹਦੀ ਨਿੰਦਾ ਕਰਨੀ ਚਾਹੀਦੀ ਆ ਤੇ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਵੇਖੋ ਕੰਮ ਕਰਦੀਆਂ, ਜਿੱਥੋਂ ਆਉਂਦੀਆਂ ਨੇ, ਉਹ ਸਾਰੀ ਉਹ ਲੱਭਣ ਦੀ ਗੱਲ ਉਹਨਾਂ ਨੂੰ ਕਰਨੀ ਚਾਹੀਦੀ। ਜੇ ਵੇਖੋ ਈਮੇਲ ਆ ਰਹੀਆਂ ਜਿਹੜੀਆਂ ਹਰਿਮੰਦਰ ਸਾਹਿਬ ਦੇ, ਉਹਨਾਂ ਈਮੇਲ ਨਹੀਂ ਲੱਭੀਆਂ ਜਾ ਰਹੀਆਂ ਵੀ ਕਿੱਥੋਂ ਆ ਰਹੀਆਂ।
ਜੀ ਜੀ
ਜੇ ਉਸ ਤੋਂ ਮਗਰੋਂ ਸਰਕਾਰ ਦੀ ਕੋਈ ਕਾਰਵਾਈ ਹੁੰਦੀ ਆ, ਉਹ ਇਮੀਡੀਏਟ ਆਪਾਂ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਹੋ ਜਾਂਦੀ ਹੈ।
ਸੋਹਲ ਸਾਹਿਬ, ਕੀ ਤੁਹਾਨੂੰ ਇਹ ਲੱਗਦਾ ਹੈ ਕਿ ਜਿਹੜੀ ਇਹ ਕਾਰਵਾਈ ਨਹੀਂ ਹੋ ਰਹੀ ਲਗਾਤਾਰ, ਤੁਸੀਂ ਈਮੇਲ ਦੀ ਵੀ ਗੱਲ ਕੀਤੀ ਹੈ, ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨਾਲ ਛੇੜਛਾੜ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਕਿ ਕਿਤੇ ਨਾ ਕਿਤੇ ਸਾਡੀਆਂ ਸੰਸਥਾਵਾਂ 'ਚ ਕਮਜ਼ੋਰੀ ਹੈ? ਅਸੀਂ ਬਿਆਨ ਦਿੰਨੇ ਆ ਤੇ ਉਸ ਤੋਂ ਬਾਅਦ ਚੁੱਪ ਕਰ ਜਾਂਦੇ ਹਾਂ, ਕਿ ਜੇਕਰ ਬਿਆਨ ਦੇਣ ਤੋਂ ਬਾਅਦ ਅੱਗੇ ਆਪਾਂ ਉਹਨੂੰ ਫੋਲੋ ਅਪ ਨਹੀਂ ਕਰਦੇ, ਇਸ ਕਰਕੇ ਉਹਨਾਂ ਨੂੰ ਹੁੰਦਾ ਵੀ ਚੱਲ ਇਹਨਾਂ ਨੇ ਬਿਆਨ ਦੇਣਾ, ਚੁੱਪ ਕਰ ਜਾਣਾ, ਤਾਂ ਇਸ ਕਰਕੇ ਸ਼ਾਇਦ ਮੈਨੂੰ ਲੱਗਦਾ ਵੀ ਉਹ ਅੱਗੇ ਵਧਦੇ ਜਾ ਰਹੇ ਆ।
ਇਸ ਕਰਕੇ ਇਹਦੀ ਤੇ ਸਭ ਤੋਂ ਵੱਡੀ ਸਾਡੀ ਘਾਟ ਹੈ ਜੀ, ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਸੀਗੀਆਂ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਇੱਕ ਬੜੀ ਵੱਡੀ ਸੰਸਥਾ ਸੀ ਸਾਡੀ। ਉਹਦੇ ਨਾਲ ਦੂਸਰੀਆਂ ਕਮੇਟੀਆਂ ਜਿਹੜੀਆਂ ਦਿੱਲੀ ਕਮੇਟੀ ਸੀ, ਜਿੱਦਾਂ ਹਰਿਆਣਾ ਕਮੇਟੀ ਬਣ ਗਈਆਂ, ਪਟਨਾ ਸਾਹਿਬ ਹੈ, ਹਜ਼ੂਰ ਸਾਹਿਬ, ਇਹ ਸਾਰੀਆਂ ਸਾਰੀਆਂ ਇੱਕ ਇੱਕ ਪਲੇਟਫਾਰਮ ਦੀਆਂ ਨੇ। ਇਹਨਾਂ ਦੀ ਆਪਸ ਵਿੱਚ ਸਾਂਝ ਹੈ, ਲੇਕਿਨ ਇਹ ਹੁਣ ਇਹੋ ਜਿਹੇ ਬੰਦਿਆਂ ਦੇ ਕਾਬੂ 'ਚ ਆ ਗਈ ਆ, ਉੱਥੇ ਪਾਲਿਸੀ ਮੇਕਰ ਉਹ ਬਣ ਗਏ ਨੇ ਜਿਨ੍ਹਾਂ ਦਾ ਸਿੱਖੀ ਨਾਲ ਵਾਹ ਕੋਈ ਨਹੀਂ। ਹੁਣ ਪਿੱਛੇ ਜੇ ਤੁਸੀਂ ਵੇਖੋ ਪਟਨਾ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਦਰਮਿਆਨ ਜਿਹੜਾ ਕੁਝ ਵਾਪਰਨਾ, ਪ੍ਰਬੰਧਕਾਂ ਦੇ, ਤਖਤਾਂ ਦੇ ਕੋਈ ਨਹੀਂ ਹੋ ਸਕਦਾ, ਤਖਤਾਂ ਦੇ ਪ੍ਰਬੰਧਕਾਂ ਦਾ ਆਪਸੀ ਰੌਲਾ ਸੀਗਾ, ਇੱਕ ਦੂਸਰੇ ਨੂੰ ਕਿੰਨੀ ਉਹਨਾਂ ਨੇ ਇਲਜ਼ਾਮਬਾਜ਼ੀ ਕੀਤੀ। ਇਹ ਜਦੋਂ ਜਿਹੜੀਆਂ ਵਿਰੋਧੀ ਜਦੋਂ ਗੱਲਾਂ ਤੁਹਾਡੇ ਵਿਰੋਧ 'ਚ ਜਾ ਕੇ ਤੁਸੀਂ ਦੇਖਦੇ ਹੋ, ਸਮਝਦੇ ਵੀ ਇਹਨਾਂ 'ਚ ਪਾਟੋ ਧਾੜ ਆ, ਇਹਨਾਂ ਦੇ ਆਪਣੇ ਤੌਰ ਤੇ ਇਹਨਾਂ ਦੀ ਯੂਨਿਟੀ ਨਹੀਂ ਹੈਗੀ, ਇਹਨਾਂ ਦਾ ਆਪਸ 'ਚ ਕੋਆਰਡੀਨੇਸ਼ਨ ਨਹੀਂ ਹੈਗੀ। ਜਦੋਂ ਇਸ ਤਰ੍ਹਾਂ ਦੀ ਭਾਫ ਦੀ ਲੈਂਦੀ ਹੈ ਤੇ ਫਿਰ ਉਹ ਤੁਹਾਡੇ ਅਟੈਕ ਕਰਦੇ ਨੇ ਤੇ ਫਿਰ ਕੋਈ ਵੀ ਬੋਲਣ ਦੀ ਜੁਰਤ ਨਹੀਂ ਕਰਦਾ। ਹਰ ਕੋਈ ਸਰਕਾਰਾਂ ਕੋਲ ਆਪਣੇ ਨੰਬਰ ਬਣਾਉਣ ਲਈ ਇਸ ਵਕਤ ਵੀ ਮੈਂ ਅੱਗੇ ਹੋ ਕੇ ਕਹਾਂ ਕਿ ਮੈਂ ਸਰਕਾਰ ਦੇ ਨਾਲ ਆ, ਮੈਂ ਸਰਕਾਰ ਦਾ ਕਰਿੰਦਾ ਵਾਂ, ਮੈਂ ਸਰਕਾਰ ਦੇ ਬਹੁਤ ਨੇੜੇ ਆ। ਇਹ ਗੱਲਾਂ ਜਦੋਂ ਵਾਪਰਦੀਆਂ ਨੇ, ਲੇਕਿਨ ਕੋਈ ਵੀ ਸੰਸਥਾ ਹੋਵੇ, ਉਹਨੂੰ ਆਪਣੇ ਧਰਮ ਦੀ, ਆਪਣੇ ਅਕੀਦੇ ਤੇ ਪਹਿਰਾ ਦੇਣਾ ਚਾਹੀਦਾ, ਸਿਆਸੀ ਪਾਰਟੀ ਉਹਦੀ ਕੋਈ ਵੀ ਹੋਵੇ।
ਠੀਕ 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 ਸੋਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸੋ ਆਪਾਂ ਦੇਖਿਆ ਅਮਰਜੀਤ ਵੀ ਡਾਕਟਰ ਜਿਹੜੇ ਸਰਬਜੀਤ ਸਿੰਘ ਸੋਹਲ, ਉਹਨਾਂ ਨੇ ਕਿਹਾ ਕਿ ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਆ। ਉਹ ਆਪਾਂ ਦੇਖ ਰਹੇ ਹਾਂ ਕਿ ਸਰਕਾਰਾਂ ਲਗਾਤਾਰ, ਜਿਵੇਂ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਈਮੇਲ ਆਈ, ਅੱਜ ਤੱਕ ਇਹ ਚੀਜ਼ ਜਨਤਕ ਨਹੀਂ ਹੋ ਸਕੀ ਕਿ ਈਮੇਲ ਭੇਜੀ ਕਿਹਨੇ। ਇੱਕ ਗ੍ਰਿਫਤਾਰੀ ਹੋਈ, ਉਹ ਗ੍ਰਿਫਤਾਰੀ ਤੋਂ ਬਾਅਦ ਉਹਦਾ ਫਾਲੋ ਅਪ ਨਹੀਂ ਜਨਤਕ ਕੀਤਾ ਗਿਆ।
ਤਾਂ ਉਹੀ ਜਾਵੇਂ ਤੁਹਾਡੇ ਵਾਲੀ ਗੱਲ ਬਿਲਕੁਲ ਵੀ ਬਿਆਨਬਾਜ਼ੀ ਕੀਤੀ ਜਾਂਦੀ ਹੈ, ਇਸੇ ਮਸਲੇ ਤੇ ਵੀ ਬਿਆਨਬਾਜ਼ੀ ਹੋ ਰਹੀ ਹੈ, ਪਰ ਜਿਹੜਾ ਇਹ ਨਹੀਂ ਪਤਾ ਲੱਗ ਸਕੇਗਾ ਵੀ ਇਹ ਕਿੰਨਾਂ ਵੱਲੋਂ ਭੇਜਿਆ ਜਾ ਰਿਹਾ, ਕਿਹੜੀ ਏਜੰਸੀ ਦਾ ਬੰਦਾ ਹੈ, ਕਿਹਨਾਂ ਵੱਲੋਂ ਜਿਹੜਾ ਇਸ ਫੋਟੋ ਨੂੰ ਜਿਹੜੀ ਹੈ ਛੇੜਛਾੜ ਕੀਤੀ ਹੈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿੰਨੀਆਂ ਈਮੇਲਾਂ ਆਈਆਂ, ਈਮੇਲਾਂ ਤੋਂ ਬਾਅਦ ਅਜੇ ਵੀ ਜਿਹੜਾ ਕੋਈ ਹੈ ਜਾਣਕਾਰੀ ਨਹੀਂ ਸਪਸ਼ਟ ਹੋ ਚੁੱਕੀ ਵੀ ਕਿਹਨਾਂ ਵੱਲੋਂ ਆਈ ਗਈ ਹੈ ਮੇਲ ਜਾਂ।
ਔਰ ਮੈਨੂੰ ਇੱਕ ਹੋਰ ਹੋਵੇ, ਇਹਦੇ 'ਚ ਵੱਖ-ਵੱਖ ਪਾਰਟੀਆਂ ਦੇ, ਚਾਹੇ ਉਹ ਕਾਂਗਰਸ ਹੈ ਚਾਹੇ ਬੀਜੇਪੀ, ਹੋਰ ਜਿਹੜੀਆਂ ਵੀ ਸਰਕਾਰਾਂ ਦੇ ਨੁਮਾਇੰਦਿਆਂ ਨੇ ਇਹਦੇ ਤੇ ਆਪਣਾ ਰਿਐਕਸ਼ਨ ਜ਼ਰੂਰ ਦਿੱਤਾ ਹੈ।
ਹੂੰ
ਠੀਕ ਹੈ, ਕਿਸੇ ਨੇ ਮੰਨ ਲਓ ਆਪਣੇ ਸੋਸ਼ਲ ਪੇਜ ਤੇ ਦਿੱਤਾ ਤਾਂ ਉਹਨਾਂ ਨੇ ਦਿੱਤਾ, ਉਹ ਗੱਲ ਠੀਕ ਹੈ। ਪਰ ਗੱਲ ਇਹ ਹੈ ਕਿ ਇਕੱਲਾ ਰਿਐਕਟ ਕਰਨ ਤੇ ਨਹੀਂ, ਉਹਦੇ ਤੇ ਅਮਲੀ ਰੂਪ ਕਿਵੇਂ ਕਰਨਾ ਆਪਾਂ ਨੇ।
ਹੂੰ
ਸਾਡੀਆਂ ਸਰਕਾਰਾਂ ਨੇ, ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਜ਼ਰੂਰੀ ਥੋੜਾ ਵੀ ਉਹ ਪੰਜਾਬ ਦੇ ਨਾਲ ਹੀ ਰਿਲੇਟਡ ਹੈ, ਪੂਰੇ ਦੇਸ਼ ਦੇ ਕਿਤੇ ਵੀ ਸਰਕਾਰ ਹੈ ਜਿਹੜੀ ਕਿਤੋਂ ਵੀ ਰਿਐਕਟ ਕਰ ਸਕਦੀ ਹੈ।
ਹੂੰ
ਤਾਂ ਕਿਹੜੀ ਸਰਕਾਰ ਜਿੱਥੋਂ ਦੀ ਹੈ, ਹੁਣ ਹਿਮਾਚਲ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਯੂਪੀ ਬਿਹਾਰ ਜਿੱਥੋਂ ਦੀ ਹੈ, ਉਹ ਸਰਕਾਰ, ਉੱਥੇ ਵੀ ਸਿੱਖ ਵਸਦੇ ਨੇ, ਠੀਕ ਹੈ, ਉੱਥੇ ਵੀ ਕੋਈ ਨਾ ਕੋਈ ਸਿੱਖ ਨੁਮਾਇੰਦਾ ਹੋਏਗਾ ਤਾਂ ਉਹ ਆਪਣੇ ਪੱਧਰ ਤੇ ਵੀ ਕਾਰਵਾਈ ਕਰ ਸਕਦੇ ਆ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਚੀਜ਼ 2-4 ਦਿਨ ਤੱਕ ਤੁਹਾਨੂੰ ਲੱਗੇਗਾ ਵੀ ਬਿਆਨਬਾਜ਼ੀ ਹੋ ਗਈ, ਉਸ ਤੋਂ ਫਿਰ ਮਾਮਲਾ ਮਹੀਨਾ 2 ਮਹੀਨੇ ਨਿਕਲਣਗੇ, ਉਸ ਤੋਂ ਫਿਰ ਕੋਈ ਨਾ ਕੋਈ ਛੇੜਛਾੜ ਹੋ ਜਾਏਗੀ।
ਉਸ ਤੋਂ ਬਾਅਦ ਫਿਰ ਠੰਡਾ। ਹੂੰ
ਇਸ ਕਰਕੇ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਹੈ ਤਾਂ ਕਿ ਸਿੱਖਾਂ ਦੀਆਂ ਤਸਵੀਰਾਂ ਦੇ ਨਾਲ, ਦੀਆਂ ਭਾਵਨਾਵਾਂ ਦੇ ਨਾਲ ਤਾਂ ਉਹਨਾਂ ਦੀ ਜਿਹੜੀ ਵੀ ਕੋਈ ਵੀ ਛੇੜਛਾੜ ਹੈ ਉਹ ਜਿਹੜੀ ਅੱਗੇ ਤੋਂ ਨਾ ਹੋਵੇ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਬਿਆਨ ਦਿੱਤਾ ਕਿ ਅਸੀਂ ਜਿਹੜਾ ਮਾਹਿਰਾਂ ਨੂੰ ਬੁਲਾਇਆ ਜਾਵੇਗਾ, IT ਵਿਭਾਗ ਨੂੰ ਬੁਲਾਇਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕੇਗੀ ਕਿ ਵਾਕਈ ਕਿਹਨਾਂ ਵੱਲੋਂ ਜਿਹੜੀ ਹੈ ਇਹ ਤਸਵੀਰ ਦੇ ਨਾਲ ਜਿਹੜੀ ਹੈ ਛੇੜਛਾੜ ਕੀਤੀ ਗਈ ਹੈ ਜਾਂ ਫਿਰ ਅਜਿਹਾ ਕਿਹੜਾ ਸੌਫਟਵੇਅਰ ਹੈ ਜੋ ਕਿ ਇੱਦਾਂ ਦੀਆਂ ਤਸਵੀਰਾਂ ਜਿਹੜੀਆਂ ਬਣਾ ਰਿਹਾ। ਕੀ ਕਾਰਵਾਈ ਹੋਵੇਗੀ ਉਹ ਇਸੇ ਸਮੇਂ ਇਸੇ ਸ਼ੋਅ ਦੇ ਵਿੱਚ ਮੁੜ ਦੁਬਾਰਾ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.